ਹਾਂਜੀ ਕਿਸਾਨ ਦੋਸਤੋ, ਜੋ ਵੀ ਯੂਰੀਆ ਤੇ ਡੀਏਪੀ ਦੇ ਨਾਲ ਸਮਾਨ ਦਿੱਤਾ ਜਾ ਰਿਹਾ, ਇਹ ਦੁਕਾਨਦਾਰ ਮਜਬੂਰ ਕਰਦੇ ਨੇ। ਯੂਰੀਆ ਦੇ ਨਾਲ 265 ਰੁਪਏ ਦੀ ਯੂਰੀਆ ਨਾਲ 6-700 ਰੁਪਏ ਦਾ ਸਮਾਨ ਦੇ ਦਿੰਦੇ ਨੇ ਆਪਾਂ ਨੂੰ। ਉਹ ਫਾਲਤੂ ਜਾਂਦੇ ਆ ਪੈਸੇ। ਘਰੇ ਪਿਆ ਸਮਾਨ ਉਹ ਖਰਾਬ ਹੋ ਜਾਂਦਾ, ਉਹ ਕਿਸੇ ਕੰਮ ਨਹੀਂ ਆਉਂਦਾ, ਕਿ ਕੋਈ ਕੁਛ ਚੁਕਾ ਦਿੰਦਾ, ਕੋਈ ਕੁਛ ਚੁਕਾ ਦਿੰਦਾ। ਡੀਏਪੀ ਦੇ ਨਾਲ ਸਮਾਨ ਦਿੰਦੇ ਨੇ ਵਾਧੂ ਦਾ ਤੇ ਦੁੱਗਣਾ ਤਿੱਗਣਾ ਖਰਚ ਹੋ ਜਾਂਦਾ। ਡੀਏਪੀ 1300 ਦੀ ਆ ਤੇ 2000 ਰੁਪਏ ਚ ਪੈ ਜਾਂਦੀ, 7-800 ਦਾ ਸਮਾਨ ਉਹਦੇ ਨਾਲ ਚਮੇੜ ਦਿੰਦੇ ਨੇ। ਦੁਕਾਨਦਾਰ ਆਪਦਾ ਮੁਨਾਫਾ ਕਰਦੇ ਨੇ ਇਹਨਾਂ ਚੀਜ਼ਾਂ ਚੋਂ ਤੇ ਕਿੰਨਾ ਮਰਜ਼ੀ ਰੇਟ ਲਾ ਦੇਣ। ਉਹ ਜਿਹੜਾ 7-800 ਦਾ ਸਮਾਨ ਦਿੰਦੇ ਨੇ, ਉਹ 5-600 ਰੁਪਏ ਦਾ ਹੁੰਦਾ, 7-800 ਦਾ ਲਾ ਦਿੰਦੇ ਨੇ। ਤੇ ਇਹਦੇ ਵਿੱਚ ਦੁਕਾਨਦਾਰਾਂ ਨੂੰ ਆਪਾਂ ਨੂੰ ਬੋਲਣਾ ਪੈਣਾ, ਇਹਨਾਂ ਨੂੰ ਰੋਕਣਾ ਪੈਣਾ। ਜੇਕਰ ਆਪਾਂ ਰੋਕਾਂਗੇ ਨਹੀਂ ਤਾਂ ਸਾਰੀ ਕਮਾਈ ਇਹਨਾਂ ਕੋਲੇ ਚਲੀ ਜਾਊ। ਤੇ ਇਹ ਆਪਾਂ ਸੋਚਦੇ ਵੀ ਚੱਲ ਰੇਹ ਮਿਲ ਗਈ, ਚਲੋ ਯਾਰ ਆਪਾਂ ਨੂੰ ਮੌਕੇ ਤੇ ਹੁਣ ਲੋੜ ਹੈ, ਇਹਨਾਂ ਨੂੰ ਕਹੋ ਨਾ, ਜਿਹੜਾ ਕੋਈ ਦੇਈ ਜਾਂਦਾ ਨਾਲ ਦੇਈ ਜਾਣ ਦੇ। ਪਰ ਇਹ ਲੋਟ ਆਪਣਾ ਕੰਮ ਨਹੀਂ ਚੱਲਣਾ। ਜੇਕਰ ਇਹ ਤੁਹਾਨੂੰ ਕਿਤੇ ਕੋਈ ਸਮਾਨ ਦਿੰਦੇ ਨੇ, ਦੱਸੋ, ਮੈਨੂੰ ਦੱਸ ਦਿਓ, ਮੈਂ ਆ ਕੇ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਹਾਈਲਾਈਟ ਕਰੂੰਗਾ। ਆਪਾਂ ਹੋਰ ਪੱਤਰਕਾਰ ਸੱਦ ਲਾਂਗੇ। ਤੁਹਾਡੇ ਨੇੜੇ ਜਿਹੜੀ ਯੂਨੀਅਨ ਹੈ, ਉਹਦੇ ਨਾਲ ਸੰਪਰਕ ਕਰੋ, ਪਰ ਸੰਗੋ ਨਾ, ਝਿਕੋ ਨਾ, ਡਰੋ ਨਾ ਤੇ ਨੇੜੇ ਮਹਿਕਮੇ ਨਾਲ ਸੰਪਰਕ ਕਰੋ ਜਿਹੜਾ ਤੁਹਾਡੇ ਜਿਹੜੇ ਜ਼ਿਲ੍ਹੇ 'ਚ, ਜਿਹੜੇ ਤਹਿਸੀਲ 'ਚੋਂ, ਉੱਥੋਂ ਦੇ ਮਹਿਕਮੇ ਨਾਲ, ਖੇਤੀਬਾੜੀ ਮਹਿਕਮੇ ਨਾਲ ਲਿਖਤੀ ਰਿਪੋਰਟ ਦਿਓ ਤੇ ਪਹਿਲਾਂ ਉਹਦੇ ਸਬੂਤ ਇਕੱਠੇ ਕਰੋ ਕਿ ਹਾਂ, ਇਹ ਸਮਾਨ ਆਪਾਂ ਨੂੰ ਦੇ ਰਿਹਾ। ਬਿੱਲ ਲਓ ਦੋਨਾਂ ਚੀਜ਼ਾਂ ਦੇ, ਯੂਰੀਆ ਦਾ ਵੀ ਤੇ ਡੀਏਪੀ ਦੇ ਨਾਲ ਜਿਹੜਾ ਸਮਾਨ ਦਿੰਦੇ ਆ, ਯੂਰੀਆ ਦੇ ਨਾਲ ਜਿਹੜਾ ਸਮਾਨ ਦਿੰਦੇ ਆ, ਉਹਦਾ ਬਿੱਲ ਲਓ, ਸਬੂਤ ਕਰੋ, ਰਿਕਾਰਡਿੰਗ ਕਰ ਲਓ ਆਵਾਜ਼ ਦੀ, ਜੋ ਵੀ ਹੈ ਸਬੂਤਾਂ ਦੇ ਨਾਲ ਗਵਰਨਮੈਂਟ ਨੇ ਮੰਨਣਾ।